ਘਰਿ ਸੁਖਿ ਵਸਿਆ ਬਾਹਰਿ ਸੁਖੁ ਪਾਇਆ। ਜੀ ਘਰਿ ਸੁਖਿ ਵਸਿਆ ਬਾਹਰਿ ਸੁਖੁ ਪਾਇਆ। ਘਰਿ ਸੁਖਿ ਵਸਿਆ ਬਾਹਰਿ ਸੁਖੁ, ਘਰਿ ਸੁਖਿ ਵਸਿਆ ਬਾਹਰਿ ਸੁਖੁ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਮੰਤਰ, ਕਹੋ ਨਾਨਕ ਗੁਰ ਮੰਤਰ। ਜੀ ਘਰਿ ਸੁਖਿ ਵਸਿਆ ਬਾਹਰਿ ਸੁਖੁ, ਘਰਿ ਸੁਖਿ ਵਸਿਆ ਬਾਹਰਿ ਸੁਖੁ। ਊਠਤ ਸੁਖੀਆ ਬੈਠਤ ਸੁਖੀਆ ਭਉ ਨੀ ਲਾਗੇ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰ ਜਾਮੀ। ਸੋਏ ਚਿੰਤਾ ਜਾਗ ਅਚਿੰਤਾ ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਸੋ ਨਾਮ ਜਪਣ ਦੇ ਨਾਲ, ਗੁਰੂ ਦਾ ਮੰਤਰ ਦ੍ਰਿੜਾਉਣ ਦੇ ਨਾਲ ਹਿਰਦਾ ਸੁੱਖ ਨਾਲ ਭਰ ਜਾਂਦਾ। ਤੇ ਜਦੋਂ ਹਿਰਦਾ ਸੁੱਖ ਨਾਲ ਭਰ ਜੇ, ਬੰਦਾ ਉਜਾੜ 'ਚ ਬੈਠਾ ਹੋਵੇ ਨਾ, ਸੋ ਤਾਂ ਵੀ ਗੁਰੂ ਪਿਆਰਿਓ ਆਨੰਦ 'ਚ ਹੋਏਗਾ। ਇਸੇ ਕਰਕੇ ਕਹਿੰਦੇ ਆ ਕਿ ਜਿੱਥੇ ਰੱਬ ਦੇ ਪਿਆਰੇ ਬਹਿੰਦੇ ਆ, ਉਹ ਜੰਗਲਾਂ 'ਚ ਵੀ ਮੰਗਲ ਲਾ ਦਿੰਦੇ। ਕਹਿੰਦੇ ਜੰਗਲਾਂ 'ਚ ਮੰਗਲ ਲੱਗ ਜਾਂਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈ ਜਾਂ ਪੈ ਜਾਂਦਾ ਜੇ ਹੋਵੇ ਅਰਦਾਸਾਂ ਸੰਤਾਂ ਦਾ। ਜਿੱਥੇ ਰੱਬ ਦੇ ਪਿਆਰੇ ਬਹਿੰਦੇ ਆ, ਜੰਗਲ 'ਚ ਬਹਿ ਜਾਣ, ਕਹਿੰਦੇ ਉੱਥੇ ਵੀ ਮੰਗਲ ਲੱਗ ਜਾਂਦੇ। ਸੋ ਉਜਾੜ 'ਚ ਬਹਿ ਕੇ ਵੀ ਖੁਸ਼ ਹੁੰਦੇ ਆ, ਆਨੰਦ ਵਿੱਚ ਹੁੰਦੇ ਆ। ਪਰ ਜਿਹੜੇ ਨਾਮ ਨਹੀਂ ਜਪਦੇ, ਗੁਰੂ ਦੇ ਮੰਤਰ ਨੂੰ ਦ੍ਰਿੜ ਨਹੀਂ ਕਰਦੇ, ਸੋ ਗੁਰੂ ਪਿਆਰਿਓ ਹਰੇ ਭਰੇ ਪਰਿਵਾਰ ਵਿੱਚ ਰਹਿੰਦਿਆਂ ਵੀ ਇੱਦਾਂ ਰਹਿੰਦੇ ਜਿਵੇਂ ਉਜਾੜ 'ਚ ਰਹਿੰਦੇ ਆ, ਸੋ ਦੁਖੀ ਰਹਿੰਦੇ ਆ। ਸੋ ਮਨ ਸੁਖੀ ਕਾਹਦੇ ਨਾਲ ਹੋਣਾ? ਨਾਮ ਜਪ ਕੇ ਮਨ ਨੇ ਸੁਖੀ ਹੋਣਾ। ਬਾਹਰ ਦੀਆਂ ਚੀਜ਼ਾਂ ਮਨ ਨੂੰ ਸੁਖੀ ਨਹੀਂ ਕਰ ਸਕਦੀਆਂ। ਵਕਤੀ ਤੌਰ ਤੇ ਜਿਵੇਂ ਮਾਂ ਬੱਚੇ ਨੂੰ ਖਿਡੌਣੇ ਦੇ ਦਿੰਦੀ ਹੈ, ਧਿਆਨੇ ਲੱਗਿਆ ਰਹਿੰਦਾ ਬੱਚਾ, ਪਰ ਜਦੋਂ ਉਹਨੂੰ ਭੁੱਖ ਲੱਗਦੀ ਉਹ ਖਿਡੌਣੇ ਚੁੱਕ ਚੁੱਕ ਕੇ ਮਾਰਦਾ, ਫਿਰ ਉਹਨੂੰ ਖਿਡੌਣੇ ਚੰਗੇ ਨਹੀਂ ਲੱਗਦੇ। ਸੋ ਧਿਆਨੇ ਲੱਗ ਜਾਂਦਾ ਬੱਚਾ, ਕੁਝ ਸਮੇਂ ਲਈ ਉਹਨੂੰ ਧਿਆਨੇ ਲਾਇਆ ਜਾ ਸਕਦਾ ਖਿਡੌਣੇ ਦੇ ਕੇ। ਸੋ ਇਸੇ ਤਰ੍ਹਾਂ ਗੁਰੂ ਪਿਆਰਿਓ ਜਿਹੜੀਆਂ ਸੰਸਾਰ ਦੀਆਂ ਚੀਜ਼ਾਂ ਨੇ, ਧੀਆਂ ਪੁੱਤਰ, ਕਾਰੋਬਾਰ, ਜ਼ਮੀਨ ਜਾਇਦਾਦ, ਜੋ ਵੀ ਕੁਝ ਮਿਲਿਆ, ਇਹ ਸਾਰੇ ਆਪਾਂ ਨੂੰ ਵਕਤੀ ਤੌਰ ਤੇ ਸੁੱਖ ਦੇ ਸਕਦੇ ਆ, ਧਿਆਨੇ ਲਾ ਸਕਦੇ ਆ, ਪਰ ਸਦਾ ਲਈ ਜੇ ਸੁੱਖ ਕੋਈ ਦੇ ਸਕਦਾ ਉਹ ਤੇ ਨਾਮ ਹੀ ਹੈ ਪਰਮੇਸ਼ਰ ਦਾ।
ਹੋਰ ਦੂਜੀ ਚੀਜ਼ ਨਹੀਂ ਬਣੀ ਨਾਮ ਦੇ ਬਰਾਬਰ। ਸੋ ਜਿਹੜੀ ਸਦਾ ਲਈ ਮਨ ਨੂੰ ਸੁੱਖ ਦੇ ਸਕਦੀ ਹੋਵੇ, ਇੱਕੋ ਹੀ ਚੀਜ਼ ਹੈ, ਉਹ ਹੈ ਪਰਮੇਸ਼ਰ ਦਾ ਨਾਮ। ਬਾਕੀ ਜਿਹੜੀਆਂ ਚੀਜ਼ਾਂ ਨੇ ਸਿਰਫ ਵਕਤੀ ਤੌਰ ਤੇ ਧਿਆਨੇ ਲਾਉਂਦੀਆਂ ਬੰਦੇ ਨੂੰ। ਸੋ ਜਿਵੇਂ ਬੱਚਾ ਖਿਡੌਣਿਆਂ ਦੇ ਧਿਆਨੇ ਲੱਗ ਜਾਂਦਾ, ਪਰ ਜਦੋਂ ਉਹਨੂੰ ਭੁੱਖ ਲੱਗਦੀ ਫਿਰ ਉਹਨੂੰ ਖਿਡੌਣੇ ਚੰਗੇ ਨਹੀਂ ਲੱਗਦੇ। ਇਸੇ ਤਰ੍ਹਾਂ ਸੋ ਸੰਗਤ ਵਿੱਚ ਆਉਂਦਿਆਂ, ਨਾਮ ਜਪਦਿਆਂ ਜਪਦਿਆਂ, ਗੁਰਬਾਣੀ ਪੜ੍ਹਦਿਆਂ, ਸੁਣਦਿਆਂ ਸੁਣਦਿਆਂ ਆਪਣੇ ਨਾਲ ਕੀ ਹੋਏਗਾ? ਸੋ ਆਪਾਂ ਨੂੰ ਪਰਮਾਤਮਾ ਨੂੰ ਮਿਲਣ ਦੀ ਭੁੱਖ ਪੈਦਾ ਹੋ ਜਾਏਗੀ। ਸੋ ਨਾਮ ਜਪਣ ਦੀ ਭੁੱਖ ਵੱਧ ਤੋਂ ਵੱਧ ਅੰਦਰ ਪੈਦਾ ਹੋ ਜਾਏਗੀ। ਸੋ ਜਦੋਂ ਇਹ ਭੁੱਖ ਲੱਗ ਗਈ, ਸੋ ਉਦੋਂ ਗੁਰੂ ਪਿਆਰਿਓ ਫਿਰ ਖਿਡੌਣੇ ਨੇ ਜਿਹੜੇ ਉਹ ਚੰਗੇ ਨਹੀਂ ਲੱਗਣਗੇ। ਬੱਚੇ ਨੂੰ ਖਿਡੌਣੇ ਓਨਾ ਚਿਰ ਚੰਗੇ ਲੱਗਦੇ ਆ ਜਿੰਨਾ ਚਿਰ ਉਹਨੂੰ ਭੁੱਖ ਨਹੀਂ ਲੱਗਦੀ। ਸੋ ਜਦੋਂ ਉਹਨੂੰ ਭੁੱਖ ਲੱਗ ਜਾਂਦੀ ਫਿਰ ਚੁੱਕ ਚੁੱਕ ਕੇ ਮਾਰਦਾ ਖਿਡੌਣਿਆਂ ਨੂੰ। ਇਸੇ ਤਰ੍ਹਾਂ ਆਪਾਂ ਨੂੰ ਵੀ ਖਿਡੌਣੇ ਓਨਾ ਚਿਰ ਹੀ ਚੰਗੇ ਲੱਗਦੇ ਆ ਜਿੰਨਾ ਚਿਰ ਮਾਲਕ ਨੂੰ ਮਿਲਣ ਦੀ ਭੁੱਖ ਨਹੀਂ ਲੱਗਦੀ, ਉਹਦੇ ਨਾਮ ਜਪਣ ਦੀ ਭੁੱਖ ਨਹੀਂ ਲੱਗਦੀ। ਸੋ ਓਨਾ ਚਿਰ ਦੁਨਿਆਵੀ ਚੀਜ਼ਾਂ 'ਚ ਬੰਦੇ ਦਾ ਮਨ ਪਰਚਿਆ ਹੋਇਆ, ਧਿਆਨੇ ਲੱਗਿਆ ਹੋਇਆ। ਪਰ ਸੰਗਤ ਵਿੱਚ ਆ ਕੇ ਗੁਰੂ ਪਿਆਰੇ ਨਾਮ ਜਪਦਿਆਂ, ਗੁਰਬਾਣੀ ਪੜ੍ਹਦਿਆਂ ਇਹ ਕਿਰਪਾ ਹੋ ਜਾਂਦੀ ਹੈ ਕਿ ਸੋ ਗੁਰੂ ਪਿਆਰੇ ਪਰਮਾਤਮਾ ਨੂੰ ਮਿਲਣ ਦੀ ਭੁੱਖ ਲੱਗ ਜਾਂਦੀ। ਸੋ ਜਦੋਂ ਇਹ ਭੁੱਖ ਲੱਗਦੀ ਫਿਰ ਖਿਡੌਣੇ ਨੇ ਜਿਹੜੇ ਸੰਸਾਰ ਦੇ, ਉਹਨਾਂ ਨਾਲੋਂ ਮੋਹ ਟੁੱਟ ਜਾਂਦਾ ਬੰਦੇ ਦਾ। ਸੋ ਫਿੱਕੇ ਪੈ ਜਾਂਦੇ ਆ, ਉਹ ਚੰਗੇ ਨਹੀਂ ਲੱਗਦੇ। ਇੱਥੋਂ ਤੱਕ ਕਿ ਖਾਣਾ ਪੀਣਾ ਵੀ ਚੰਗਾ ਨਹੀਂ ਲੱਗਦਾ ਪਰਮਾਤਮਾ ਨੂੰ ਮਿਲੇ ਤੋਂ ਬਿਨਾਂ। ਸੋ ਐਸੀ ਅਵਸਥਾ ਬਣ ਜਾਂਦੀ। ਸੋ ਇਹ ਨਾਮ ਜਪਣ ਨਾਲ ਕਿਰਪਾ ਹੁੰਦੀ। ਸੋ ਸਦੀਵੀ ਜਿਹੜਾ ਸੁੱਖ ਹੈ ਉਹ ਨਾਮ ਵਿੱਚ ਹੈ, ਤੇ ਜਿਹਨੂੰ ਸਦੀਵੀ ਸੁੱਖ ਨਾਮ ਦੇ ਦਿੰਦਾ, ਜਿਹਦਾ ਹਿਰਦਾ ਸੁੱਖ ਨਾਲ ਭਰ ਜਾਂਦਾ, ਫਿਰ ਉਹਨੂੰ ਬਾਹਰ ਦੇ ਮੌਸਮ ਵੀ ਚੰਗੇ ਲੱਗਦੇ ਆ, ਬਾਹਰ ਦੀ ਦੁਨੀਆ ਵੀ ਚੰਗੀ ਲੱਗਦੀ। ਤੇ ਜੇ ਗੁਰੂ ਪਿਆਰਿਓ ਅੰਦਰੋਂ ਬੰਦਾ ਸੜਿਆ ਭੁੱਜਿਆ ਹੋਇਆ ਹੋਇਆ ਹੋਵੇ, ਸੋ ਉਹ ਬਾਹਰ ਦੇ ਮੌਸਮ ਭਾਵੇਂ ਬਾਹਰ ਠੰਡ ਹੋਵੇ ਭਾਵੇਂ ਬਸੰਤ ਹੋਵੇ, ਸੋ ਉਹਨੂੰ ਫਿਰ ਚੰਗਾ ਨਹੀਂ ਲੱਗਦਾ ਕੁਝ ਵੀ। ਉਹਦੇ ਵਾਸਤੇ ਸਭ ਬੇਕਾਰ ਹੈ। ਜਿਹਦਾ ਹਿਰਦਾ ਦੁਖੀ ਹੈ, ਭਾਵੇਂ ਸਾਰਾ ਘਰ ਭਰਿਆ ਹੋਵੇ ਪਦਾਰਥਾਂ ਨਾਲ, ਪਰ ਜੇ ਹਿਰਦਾ ਹੀ ਦੁਖੀ ਆ, ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਸੋ ਗੁਰੂ ਪਿਆਰਿਓ ਕੁਝ ਨਾ ਵੀ ਹੋਵੇ ਕੋਲ, ਪਰ ਜੇ ਹਿਰਦਾ ਸੁੱਖ ਨਾਲ ਭਰਿਆ ਹੋਵੇ ਤੇ ਛੱਪਰੀ 'ਚ ਰਹਿ ਕੇ ਵੀ ਬੰਦਾ ਖੁਸ਼ ਹੁੰਦਾ। ਸੋ ਜੰਗਲ ਵਿੱਚ ਬਹਿ ਕੇ, ਉਜਾੜ ਵਿੱਚ ਬਹਿ ਕੇ ਵੀ ਬੰਦਾ ਖੁਸ਼ ਹੁੰਦਾ। ਇਹ ਨਾਮ ਦੇ ਨਾਲ ਹੀ ਕਿਰਪਾ ਹੁੰਦੀ। ਸੋ ਨਾਮ ਤੋਂ ਬਿਨਾਂ। ਸੋ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।